Pathankot ਦੇ ਸਰਕਾਰੀ ਹਸਪਤਾਲ ਦੇ ਵਿੱਚ ਅਜਿਹੇ ਵਿਅਕਤੀ ਦਾ ਮਾਮਲਾ ਸਾਹਮਣੇ ਆਇਆ ਹੈ, ਜੋ ਨਾ ਸਿਰਫ ਵਿਭਾਗ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਸਗੋਂ ਇਹਨਾਂ ਉੱਚ ਅਧਿਕਾਰੀਆਂ ਦੇ ਆਪਸੀ ਦੋਸ਼ਾਂ ਨੂੰ ਸੁਣ ਕੇ ਹਰ ਕੋਈ ਵਿਭਾਗ ਦੀ ਕਾਰਜਪ੍ਰਣਾਲੀ ਉੱਤੇ ਸਵਾਲ ਵੀ ਖੜੇ ਕਰ ਰਿਹਾ ਹੈ। ਸਰਜਨ ਨੇ ਨਸ਼ੇ ਦੀ ਹਾਲਤ ਦੇ ਵਿੱਚ ਆਪਣੇ ਦਫ਼ਤਰ ਦੇ ਵਿੱਚ ਆ ਕੇ ਡਰੱਗ ਇੰਸਪੈਕਟਰ ਉੱਤੇ ਦੁਰਵਿਵਹਾਰ ਕਰਨ ਦੇ ਦੋਸ਼ ਲਗਾਏ ਨੇ। ਇਸ ਸੰਬੰਧ ਵਿੱਚ ਉੱਚ ਅਧਿਕਾਰੀਆਂ ਨੂੰ ਸ਼ਿਕਾਇਤ ਵੀ ਕੀਤੀ ਗਈ ਹੈ, ਪਰ ਦੂਜੇ ਪਾਸੇ ਜਦੋਂ ਡਰੱਗ ਇੰਸਪੈਕਟਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ civil surgeon ਮੇਰੇ ਉੱਤੇ ਬਿਨਾਂ ਜਾਂਚ ਕੀਤੇ ਫਾਈਲ ਪਾਸ ਕਰਨ ਦੇ ਲਈ ਦਬਾਅ ਪਾ ਕੇ ਮੈਨੂੰ ਪਰੇਸ਼ਾਨ ਕਰਦਾ ਆ ਰਿਹਾ ਸੀ। ਇਸ ਕਰਕੇ ਉਸ ਵੱਲੋਂ ਇਹ ਦੋਸ਼ ਲਗਾਏ ਗਏ ਨੇ, ਜੋ ਕਿ ਬੇਬੁਨਿਆਦ ਨੇ।
ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਜੀ। ਬੜਾ ਇੱਕ ਅਨਫੇਟਫੁਲ ਤੇ ਬੜਾ ਮੰਦਭਾਗਾ ਜਿਵੇਂ ਇੱਕ ਵਾਕਿਆਤ ਹੋਇਆ ਕਿ ਡਰੱਗ ਇੰਸਪੈਕਟਰ ਜਿਹੜਾ ਗੁਰਦੀਪ ਗਿੱਲ ਹੈ, ਇਹਦੇ ਵੱਲੋਂ ਮੇਰੇ ਕਮਰੇ ਵਿੱਚ ਐਂਟਰ ਕੀਤਾ ਹੈ। ਕੁਛ ਇੱਕ ਲੜਖੜਾਂਦੀ ਤੇ ਨਸ਼ੇ ਦੀ ਹਾਲਤ ਵਿੱਚ ਲੱਗ ਰਿਹਾ ਸੀਗਾ ਤੇ ਇਹਨੇ ਜਿਹੜੀ ਚੇਅਰ ਲਈ ਬਹੁਤ ਡਿਸਰਿਸਪੈਕਟਫੁਲ, ਬਹੁਤ ਹੀ ਬਹੁਤ ਹੀ ਅਪਮਾਨਜਨਕ ਚੇਅਰ ਨੂੰ ਸ਼ਬਦ ਆਖੇ ਆ ਔਰ ਇੱਕ ਫੀਮੇਲ ਅਫਸਰ ਨੂੰ ਇਹਨੇ ਡਰਾਉਣ ਤੇ ਧਮਕਾਉਣ ਦੀ ਪੂਰੀ ਕੋਸ਼ਿਸ਼ ਕੀਤੀ ਔਰ ਡਰਾਇਆ ਹੈ। ਔਰ
ਕਿਸ ਗੱਲ ਨੂੰ ਲੈ ਕੇ ਮੈਮ ਜਿਹੜੀ ਕਹਾ ਸੁਣੀ ਹੋਈ ਹੈ ਆਪਸ ਵਿੱਚ?
ਇੱਕ ਕੰਮ ਨੂੰ ਲੈ ਕੇ ਹੀ ਕੋਈ ਵੀ ਗੱਲਾਂ ਹੁੰਦੀਆਂ ਨੇ ਕਿ ਕੋਈ ਕਿਸੇ ਦੀ ਇੰਸਪੈਕਸ਼ਨ ਚੱਲ ਰਹੀ ਸੀਗੀ regarding possession and sale of poison। ਇੱਕ ਮਾਨਯੋਗ ਡੀਸੀ ਸਾਹਿਬ ਵੱਲੋਂ ਇੱਕ ਲੈਟਰ ਆਈ ਸੀਗੀ, ਉਹ ਇਹਨਾਂ ਨੂੰ ਅਸੀਂ ਫਾਰਵਰਡ ਕੀਤੀ ਸੀ, ਪਰ ਇਹ ਉਹਦੀ ਕੋਈ ਕੰਪਲਾਈਂਸ ਜਾਂ ਕੋਈ ਉਹ 'ਚ ਰਿਟਨ 'ਚ ਸਾਨੂੰ ਕੋਈ ਰਿਪੋਰਟ ਜਾਂ ਐਕਸ਼ਨ ਟੇਕਨ ਨਹੀਂ ਸੀ ਦੇ ਰਹੇ। ਉਹਦੇ ਬਾਰੇ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਤੇ ਇਹ ਮਤਲਬ ਬਿਲਕੁਲ ਹੀ ਇੱਕ ਅਜੀਬ ਤਰੀਕੇ ਨਾਲ ਇਹਨਾਂ ਦਾ ਰਿਸਪੌਂਸ ਸੀਗਾ ਔਰ ਬਹੁਤ, ਹੁਣ ਮੈਂ ਕੈਮਰੇ ਸਾਹਮਣੇ ਨਹੀਂ ਗੱਲਾਂ ਕਰਨਾ ਚਾਹੁੰਦੀ ਕਿ ਕਿਸ ਤਰ੍ਹਾਂ ਇਹਨਾਂ ਨੇ ਇਸ ਚੀਜ਼ ਦਾ ਜਵਾਬ ਦਿੱਤਾ ਇੱਕ ਸੀਨੀਅਰ ਅਫਸਰ ਨੂੰ। ਤੇ ਇਹ ਜਿਹੜਾ ਚੇਅਰ ਨੂੰ ਹੈ ਇੱਕ ਬਹੁਤ ਮਤਲਬ ਬਹੁਤ ਕੋਸ਼ਿਸ਼ ਕੀਤੀ ਇਹਨਾਂ ਨੇ ਅਪਮਾਨ ਕਰਨ ਦੀ, ਜਦ ਕਿ ਇਹ ਆਪ ਹੀ ਹਾਂਜੀ।
ਰਫ ਲੈਂਗੁਏਜ ਯੂਜ਼ ਕੀਤੀ ਗਈ? ਰਫ ਲੈਂਗੁਏਜ ਯੂਜ਼ ਕੀਤੀ ਗਈ?
ਬਹੁਤ ਇਹਨਾਂ ਨੇ ਅਬਿਊਸਿਵ, ਰਫ ਲੈਂਗੁਏਜ, ਇਨਸਲਟਿੰਗ ਔਰ ਜਿਹੜੀ ਇਹਨਾਂ ਦੀ ਟੋਨ ਸੀਗੀ ਉਹ ਬਹੁਤ ਇੱਕ ਡਰਾਉਣ ਵਾਲੀ ਔਰ ਬਿਲਕੁਲ ਨਾਰਮਲ ਨਹੀਂ ਸੀ ਹੈਗੀ।
ਇਹਦੀ ਕੰਪਲੇਂਟ ਵਗੈਰਾ ਕੀਤੀ ਗਈ?
ਤੇ ਇਹਦੇ ਵਿੱਚ ਫਿਰ ਜਦੋਂ ਮੈਂ ਆਪਣੇ ਸੀਨੀਅਰ ਅਫਸਰਾਂ ਨਾਲ ਗੱਲ ਕੀਤੀ ਆ ਤੇ ਉਹਨਾਂ ਵੱਲੋਂ ਇਹੀ ਸੁਝਾਅ ਆਇਆ ਕਿ ਇਹਨਾਂ ਦਾ ਮੈਡੀਕਲ ਕਰਵਾਇਆ ਜਾਏ। ਅਸੀਂ ਮੈਡੀਕਲ ਕਰਵਾਇਆ ਇਹਨਾਂ ਦਾ, ਪੁਲਿਸ ਨੂੰ ਕੰਪਲੇਂਟ ਦਿੱਤੀ ਹੈ। ਮੈਡੀਕਲ ਕਰਾ ਡੀਸੀ ਸਾਹਿਬ ਨੂੰ ਵੀ ਮੈਂ ਇਹਦੇ ਬਾਰੇ ਜਾਣੂ ਕਰਵਾਇਆ, ਉਹਨਾਂ ਵੱਲੋਂ ਵੀ ਰਿਟਨ ਦੇ ਵਿੱਚ ਮੰਗਿਆ ਗਿਆ ਕਿ ਅਸੀਂ ਕਾਰਵਾਈ ਕਰਾਂਗੇ, ਤੁਸੀਂ ਰਿਪੋਰਟ ਦਿਓ ਆਪਣੀ ਰਿਟਨ 'ਚ। ਤੇ ਇਹਦਾ ਇਹਨਾਂ ਦਾ ਐਮਐਲਆਰ ਕੀਤਾ ਹੈ, ਬਲੱਡ ਸੈਂਪਲ ਲਏ ਆ ਔਰ ਡੋਪ ਟੈਸਟ ਹੈ, ਜਿਹਦੇ ਵਿੱਚ ਇਹ ਮੋਰਫਿਨ ਪੋਜ਼ਿਟਿਵ ਆਏ ਨੇ ਔਰ
ਆਪਣੇ ਹਾਇਰ
ਮੈਮ, ਜਿਸ ਵੇਲੇ ਰੂਮ ਚ ਆਏ, ਕਿਆ ਲੱਗਦਾ ਸੀ ਉਸ ਵੇਲੇ ਵੀ ਨਸ਼ੇ ਦੀ ਹਾਲਤ ਚ ਹੋਣਗੇ?
ਜਿਸ ਵੇਲੇ ਰੂਮ 'ਚ ਆਏ, ਇੱਕ ਤਾਂ ਇਹਨਾਂ ਨੂੰ ਮੇਰੀ ਹਮੇਸ਼ਾ ਹੀ ਆਦਤ ਰਹੀ ਹੈ ਕਿ ਜਦੋਂ 1 ਟੂ 1 ਜਿਹਦੀ ਜ਼ਰੂਰਤ ਆ, ਆਪਾਂ ਉਹਨੂੰ ਹੀ ਕਾਲ ਕੀਤਾ ਜਾਂਦਾ ਹੈ। ਮੈਂ ਉਹਨੂੰ ਹੀ ਕਾਲ ਕਰਦੀ ਹਾਂ ਕਿ ਕਿਉਂਕਿ ਉਸ ਵੇਲੇ ਪੂਰਾ ਮਾਈਂਡ ਹੁੰਦਾ ਕਿ ਇਸ ਕੰਮ ਬਾਰੇ ਅਸੀਂ ਫੋਕਸ ਕਰਨਾ ਹੈ। ਇਹਨਾਂ ਨੂੰ ਮੈਸੇਜ ਵੀ ਕਰਨ ਦੇ ਜਾਂ ਫੋਨ ਕਰਾਉਣ ਦੇ ਬਾਵਜੂਦ ਵੀ ਜੇ ਆ ਗਏ ਤਾਂ ਕੋਈ ਗੱਲ ਨਹੀਂ, ਮੇਰੇ ਕੋਲ ਕੋਈ ਵੀ ਆ ਸਕਦਾ, ਕੋਈ ਵੀ ਆਪਣਾ ਆਫੀਸਰ ਆ ਕੇ ਮੇਰੇ ਨਾਲ ਸ਼ੇਅਰ ਕਰ ਰਿਹਾ। ਪਰ ਜਦੋਂ ਕੰਮ ਦੀ ਗੱਲ ਕੀਤੀ ਤੇ ਉਹਦੇ ਵਿੱਚ ਇੰਨਾ ਮਤਲਬ ਗੰਦਾ ਬਿਹੇਵੀਅਰ ਜਿਹੜਾ ਉਹ ਟਰੂਲੀ ਲੱਗ ਰਿਹਾ ਸੀਗਾ ਕਿ ਕਿਤੇ ਨਾ ਕਿਤੇ ਇਹਨਾਂ ਨੇ ਨਸ਼ਾ ਹੀ ਕੀਤਾ ਹੋਇਆ। ਤੇ ਉਹ ਬਿਲਕੁਲ ਕਲੀਅਰ ਹੋ ਗਿਆ ਜਿਹੜੇ ਬਲੱਡ ਟੈਸਟ ਕੀਤੇ ਉੱਤੋਂ ਆਏ। ਤੇ ਫਿਰ ਇਹ ਇਹਨਾਂ ਦੀ ਆਪਣੀ ਪੋਸਟ ਜਿਹੜੀ ਹੈ, ਇੱਕ ਐਜ਼ ਅ ਡੀਸੀਓ ਹੈ, ਜਿਨ੍ਹਾਂ ਨੇ ਨਸ਼ਾ ਵਾਸਤੇ ਸਾਰਾ ਕੁਝ ਕਰਨਾ ਹੈ, ਲੋਕਾਂ ਨੂੰ ਅਵੇਅਰ ਕਰਾਉਣਾ ਹੈ ਤੇ ਇਹਦੇ ਵਾਸਤੇ ਇੰਸਪੈਕਸ਼ਨਸ ਕਰਨੀਆਂ ਨੇ, ਉਹ ਆਪ ਹੀ ਇਸ ਹਾਲਤ 'ਚ ਘੁੰਮ ਰਹੇ ਨੇ।
ਤੁਹਾਡੀ ਕੀ ਮੰਗ ਹੈ ਜੀ ਹੁਣ ਡਿਪਾਰਟਮੈਂਟ ਕੋਲੋਂ?
ਮੇਰੇ ਸੀਨੀਅਰ ਅਫਸਰ, ਮੈਨੂੰ ਆਪਣੇ ਡਿਪਾਰਟਮੈਂਟ ਤੇ, ਮੈਨੂੰ ਆਪਣੇ ਸੀਨੀਅਰ ਅਫਸਰ ਤੇ ਬਹੁਤ ਮੈਂ ਮਾਣ ਕਰਦੀ ਹਾਂ ਸਾਰਿਆਂ ਦਾ, ਤੇ ਉਹ 'ਤੇ ਜੋ ਵੀ ਕਾਰਵਾਈ ਕਰਨਗੇ ਉਹ ਮੈਨੂੰ ਮਨਜ਼ੂਰ ਹੋਏਗੀ ਜੀ।
ਕਿ ਸਾਨੂੰ ਨਾ ਐਕਚੁਅਲੀ ਡੀਸੀ ਆਫਿਸ ਵੱਲੋਂ ਇੱਕ ਲੈਟਰ ਪ੍ਰਾਪਤ ਹੁੰਦੀ ਹੈ ਮੈਡਮ ਨੂੰ ਪੋਇਜ਼ਨ ਲਾਇਸੈਂਸ ਦੇਣ ਵਾਸਤੇ। ਤਾਂ ਉਹ ਲਾਇਸੈਂਸ ਦੇਣ ਲਈ ਨਾ, ਜਦੋਂ ਲਾਇਸੈਂਸ ਦੇਣ ਲਈ ਨਾ ਸਾਡੇ ਕੋਲੋਂ ਇੰਸਪੈਕਸ਼ਨ ਕਰਵਾਈ ਜਾਂਦੀ ਹੈ, ਐਨਓਸੀ ਦੇਣੀ ਹੁੰਦੀ ਹੈ। ਜਿਹੜਾ ਵੀ ਕੋਈ ਵੀ ਬੰਦਾ ਜਿਹੜਾ ਪੋਇਜ਼ਨ ਲਾਇਸੈਂਸ ਲੈਣਾ ਹੁੰਦਾ ਨਾ, ਉਹਨੇ ਪੋਇਜ਼ਨ ਲਾਇਸੈਂਸ ਲੈਣ ਲਈ ਸਾਡੇ ਕੋਲ ਇੰਸਪੈਕਸ਼ਨ ਕਰਾਉਣੀ ਹੁੰਦੀ ਹੈ। ਇੱਕ ਵਾਰੀ ਅਸੀਂ ਵਿਜ਼ਿਟ ਕਰਨਾ ਹੁੰਦਾ ਵਾ, ਉਹਦੀ ਫਾਈਲ ਉਹ ਬੰਦਾ ਦੇਖ ਕੇ ਤੇ ਅਸੀਂ ਉਹਦਾ ਕੰਮ ਕਰਨਾ ਹੁੰਦਾ ਵਾ। ਉਹਦੀ ਫਾਈਲ ਦੇਖ ਕੇ, ਉਹ ਬੰਦੇ ਨੂੰ ਦੇਖ ਕੇ ਤੇ ਉਹਦੀ ਇੰਸਪੈਕਸ਼ਨ ਕਰਕੇ ਫਿਰ ਅਸੀਂ ਉਹ ਭੇਜਣੀ ਹੁੰਦੀ ਹੈ, ਡੀਸੀ ਆਫਿਸ ਭੇਜਣੀ ਹੁੰਦੀ ਹੈ। ਤਾਂ ਕੀ ਹੋਇਆ ਕਿ ਮੈਂ ਦੋ ਤਿੰਨ ਲੈਟਰ ਆਈਆਂ, ਮੈਨੂੰ ਬੰਦਾ ਅਪੀਅਰ ਨਹੀਂ ਹੋਇਆ। ਮੈਂ ਬੰਦੇ ਨਾਲ ਖੁਦ ਆਪ ਕਨੈਕਟ ਕੀਤਾ ਪਰ ਬੰਦਾ ਅਪੀਅਰ ਨਹੀਂ ਹੋਇਆ। ਤੇ ਆ ਪਿਛਲੀ ਕੱਲ੍ਹ ਦੀ ਗੱਲ ਹੈਗੀ, ਕੱਲ੍ਹ ਦੀ ਗੱਲ ਦੇ ਵਿੱਚ ਨਾ ਮੈਡਮ ਵੱਲੋਂ ਲੈਟਰ ਫੇਰ ਆਈ ਜੀ, ਉਹਨਾਂ ਨੂੰ ਡੀਸੀ ਲੈਟਰ ਫੇਰ ਪਹੁੰਚੀ ਮੇਰੇ ਕੋਲ, ਉਹਨਾਂ ਕੋਲ ਪਹੁੰਚੀ ਤੇ ਮੈਨੂੰ ਕਹਿੰਦੇ ਕਿ ਵੀ ਤੁਸੀਂ ਆ ਕੇ ਇਹਦਾ ਜਵਾਬ ਦਿਓ। ਤੇ ਮੈਂ ਲੈਟਰ ਦੇਖੀ ਤੇ ਮੈਂ ਕਿਹਾ ਲੈਟਰ ਤਾਂ ਮਤਲਬ ਇਹਦੇ ਬੰਦੇ ਦਾ ਫਿਰ ਪਤਾ ਕੁਛ ਨਹੀਂ ਹੈਗਾ। ਮੈਂ ਡੀਸੀ ਆਫਿਸ ਫੋਨ ਕੀਤਾ ਉਸ ਮੌਕੇ ਤੇ, ਮੈਂ ਪੁੱਛਿਆ ਵੀ ਕਿ ਇਹ ਲੈਟਰ ਜਿਹੜੀ ਆਈ ਆ ਇਹਦਾ ਜਵਾਬ ਦੇਣਾ ਵਾ ਤੇ ਦੱਸੋ ਮੈਨੂੰ ਵੀ ਇਹ ਬੰਦਾ ਕਿਹੜਾ ਵਾ। ਤੇ ਸਰ ਤੁਸੀਂ ਆਪ ਬੰਦੇ ਨਾਲ ਗੱਲ ਕਰ ਲਓ, ਬੰਦਾ ਨਾ ਸਾਡਾ ਫੋਨ ਨਹੀਂ ਚੱਕਦਾ। ਮੈਂ ਚਲੋ ਫੋਨ ਲਾਇਆ, ਮੈਂ ਫੋਨ ਲਾਇਆ, ਬੰਦੇ ਨੇ ਫੋਨ ਚੱਕ ਲਿਆ ਮੇਰਾ। ਮੈਂ ਉਹਨੂੰ ਕਿਹਾ ਬਈ ਤੇਰੀ ਯਾਰ ਐਪਲੀਕੇਸ਼ਨ ਮੇਰੇ ਕੋਲ ਆਈ ਆ।
ਇਹ ਕਦੋਂ ਦੀ ਐਪਲੀਕੇਸ਼ਨ ਆ?
ਇੱਕ ਡੀਸੀ ਆਫਿਸ ਵੱਲੋਂ ਲੈਟਰ ਆਈ ਹੈ ਇੱਕ, ਤੇ ਲੈਟਰ ਜਿਹੜੀ ਆ ਤੁਸੀਂ ਉਹਦਾ ਇਹਦਾ ਨਾ ਆ ਕੇ ਆਪਣਾ ਦਫ਼ਤਰ ਆਓ, ਇੱਥੇ ਇੱਥੇ ਮੇਰਾ ਦਫ਼ਤਰ ਹੈਗਾ ਵਾ, ਠੀਕ ਹੈ, ਸਿਵਲ ਹਸਪੀਟਲ ਦੇ ਵਿੱਚ। ਤੁਸੀਂ ਆ ਕੇ ਆਪਣੀ ਇੱਕ ਫਾਈਲ ਦਿਓ ਮੈਨੂੰ, ਤਾਂ ਕਿ ਤੁਹਾਡੀ ਫਾਈਲ ਦੇਖ ਕੇ, ਤੁਹਾਡੇ ਡਾਕੂਮੈਂਟ ਦੇਖ ਕੇ ਤੇ ਤੁਹਾਨੂੰ ਦੇਖ ਕੇ ਤੁਹਾਡੀ ਜਾ ਕੇ ਇੰਸਪੈਕਸ਼ਨ ਕਰਕੇ ਤੁਹਾਡਾ ਕੰਮ ਕਰ ਦਿੱਤਾ ਜਾਵੇ। ਸੋ ਮੈਡਮ ਕਹਿੰਦੀ ਇਮੀਡੀਏਟ, ਕਹਿੰਦੀ ਮੇਰੀ ਕੋਈ ਪ੍ਰੋਬਲਮ ਨਹੀਂ ਹੈਗੀ। ਮੈਡਮ ਨੇ ਮੈਸੇਜ ਵਿੱਚ ਡਿਲੀਟ ਮਾਰਤਾ ਮੈਡਮ ਮੈਸੇਜ ਉਹ ਕਿ ਮੇਰੀ ਪ੍ਰੋਬਲਮ ਨਹੀਂ ਹੈਗੀ, ਤੂੰ ਇੱਥੇ ਆ, ਆਫਿਸ ਦੇ ਵਿੱਚ ਆ ਕੇ ਜਵਾਬ ਦੇ। ਮੈਂ ਚਲੋ pathankot ਜਦੋਂ ਕੋਰਟ ਦੇ ਵਿੱਚੋਂ ਆਉਂਦਾ ਵਾਂ, ਮੇਰਾ ਕੋਰਟ ਦਾ ਕੇਸ ਚੱਲਦਾ, ਮੈਂ ਆਪ ਕੇਸ ਡਿਫੈਂਡ ਕਰਨਾ, ਮੈਂ ਉਹ ਤੋਂ ਬਹੁਤ ਹਰਾਸ ਹੋਇਆ ਸੀ ਜੱਜ ਸਾਹਿਬ ਵੱਲੋਂ। ਤੇ ਮੈਂ ਚਲੋ ਪਰੇਸ਼ਾਨ ਸੀ ਕਾਫੀ ਤੇ ਮੈਂ ਆਇਆ ਆਫਿਸ ਦੇ ਵਿੱਚ। ਮੈਂ ਆਫਿਸ ਮੈਂ ਮੈਡਮ ਦੱਸੋ ਮੈਨੂੰ ਇੱਦਾਂ ਦਾ, ਮੈਂ ਮੈਡਮ ਫਿਰ ਮੈਂ ਕਹਿੰਦੀ ਜਵਾਬ ਨਾ ਦਿਓ ਹੁਣ ਇਮੀਡੀਏਟਲੀ। ਮੈਂ ਮੈਡਮ ਜਵਾਬ ਦੇਖੋ ਜੀ ਇਹ ਇੱਦਾਂ ਬਣਨਾ ਵਾ, ਕਿਉਂਕਿ ਮੈਂ ਇਹ ਬੰਦੇ ਦਾ ਬੰਦਾ ਜਿੰਨੇ ਤੱਕ ਮੈਂ ਦੇਖਦਾ ਨਹੀਂ ਆ, ਬਿਨਾਂ ਬੰਦਾ ਦੇਖੇ ਔਰ ਡਾਕੂਮੈਂਟ ਬਿਨਾਂ ਵੇਖੇ ਮੈਂ ਬੰਦੇ ਨੂੰ ਲਾਇਸੈਂਸ ਕਿਵੇਂ ਦੇ ਸਕਦਾ ਵਾਂ?
ਤੇ ਉਹਨਾਂ ਵੱਲੋਂ ਇਹ ਕਿਹਾ
ਲਾਇਸੈਂਸ ਜਾਂ ਉਹਨੂੰ ਐਨਓਸੀ ਕਿਵੇਂ ਦੇ ਸਕਦੇ? ਆਪਾਂ ਇੰਸਪੈਕਸ਼ਨ ਕਰਾਂਗੇ ਉਹਦੀ ਪਹਿਲਾਂ, ਫੇਰ ਹੀ ਉਸ ਤੋਂ ਬਾਅਦ। ਤੇ ਮੈਡਮ ਕਹਿੰਦੀ ਤੁਹਾਨੂੰ ਮੈਂ ਮੈਡਮ ਇਹਦਾ ਜਵਾਬ ਨਹੀਂ ਦੇ ਸਕਦਾ ਜੀ ਮੈਂ, ਜਿੱਦਾਂ ਤੱਕ ਬੰਦਾ ਮੇਰੇ ਕੋਲ ਆਉਂਦਾ ਨਹੀਂ। ਵੀ ਤੁਹਾਨੂੰ ਬੋਲਣ ਦੀ ਤਮੀਜ਼ ਨਹੀਂ ਹੈ ਕਿ get out from my office. ਤੇ ਮੈਂ ਕਿਹਾ ਮੈਡਮ, ਮਤਲਬ ਮੈਂ ਕੀ ਕਰਦਾ, ਠੀਕ ਹੈ। ਤੇ ਵੀ ਮੈਂ ਕਿਹਾ ਮੈਂ ਠੀਕ ਹੈ, ਮੈਂ ਤੁਸੀਂ ਮੇਰੇ ਕੋਲੋਂ ਇਹ ਇੰਡੀਅਨ ਮੈਨੂੰ ਗਾਰਾਂ ਪਾਈ ਇੰਡੀਅਨ ਮੈਡੀਸਿਨ ਦਵਾਈ ਨਹੀਂ ਹੈ। ਮੈਂ ਮੈਡਮ ਮੈਂ ਦਵਾਈ ਤੁਹਾਨੂੰ ਦੇ ਆ, ਤੁਸੀਂ ਮੇਰਾ ਇੱਦਾਂ ਹਰਾਸ ਕਰਦੇ, ਮੈਂ ਤੁਹਾਨੂੰ ਦਵਾਈ ਨਹੀਂ ਦੇਣੀ ਆ। ਮੈਡਮ ਇਸੇ ਗੱਲ ਤੋਂ ਬਹੁਤ ਗੁੱਸੇ 'ਚ ਆ ਗਏ ਤੇ ਉਹਨਾਂ ਨੇ ਕਿਹਾ ਤੁਸੀਂ ਹੁਣੇ ਆਫਿਸ ਬਾਹਰ ਨਿਕਲੋ ਮੇਰੇ, ਤੁਸੀਂ ਕੁਝ ਖਾਧਾ ਹੋਇਆ ਵਾ, ਤੁਹਾਡੇ ਮੈਂ ਹੁਣੇ ਮੈਡੀਕਲ ਕਰਾਵਾਂ ਜੀ। ਤੇ ਮੈਂ ਇਸੇ ਚੀਜ਼ ਤੋਂ ਬਾਹਰ ਆ ਗਿਆ ਜੀ। ਤੁਸੀਂ ਦੇਖ ਸਕਦੇ ਆਪਣਾ ਸੀਸੀਟੀਵੀ ਕੈਮਰੇ ਲੱਗੇ ਹੋਣਗੇ।